Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talkpunjabi ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਗੱਲਬਾਤ ਕਰਾਂਗੇ ਆਪਾਂ ਸ਼ਹੀਦ Kartar singh srabha ਜੀ ਦੇ ਬਾਰੇ ਔਰ ਉਹਨਾਂ ਦੀਆਂ ਬੜੀਆਂ ਹੀ ਦਿਲਚਸਪ ਘਟਨਾਵਾਂ ਦੱਸਾਂਗੇ ਤੁਹਾਨੂੰ ਕਿ ਕਿਵੇਂ ਕਿਵੇਂ ਉਹ ਕਿੱਡਾ ਵੱਡਾ ਸੂਰਮਾ ਸੀਗਾ ਔਰ ਕੀ ਕੀ ਕਰਦਾ ਸੀਗਾ ਉਹ। ਸੁਣ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। Kartar singh srabha ਬਾਰੇ ਬੜੀ ਦਿਲਚਸਪ ਗੱਲ ਤਾਂ ਇਹ ਹੈ ਕਿ ਕਈ ਵਾਰ ਉਹ ਆਪਣੀ ਸਮਰੱਥਾ ਦੀ ਪਛਾਣ ਕਰਾਉਣ ਦੇ ਖਾਤਰ ਪੁਲਿਸ ਤੰਤਰ ਦਾ ਮਜ਼ਾਕ ਉਡਾਉਣ ਲਈ ਜਾਸੂਸੀ ਨਾਵਲਾਂ ਤੇ ਫਿਲਮਾਂ ਦੇ ਵਿੱਚ ਜਿਵੇਂ ਨਾਟਕ ਬਣਦੇ ਆ, ਉਹ ਨਾਟਕੀ ਭੇਸ ਬਣਾ ਲੈਂਦਾ ਸੀ ਆਪਣਾ ਔਰ ਬੇਵਜ੍ਹਾ ਹੀ ਪੁਲਿਸ ਦੀਆਂ ਸਫਾਂ ਦੇ ਵਿੱਚ ਜਾ ਵੜਦਾ ਤੇ ਜਾਂਦਾ ਜਾਂਦਾ ਆਪਣੀ ਪਛਾਣ ਵੀ ਦੱਸ ਕੇ ਖੁਫੀਆ ਤੰਤਰ ਨੂੰ ਹੱਥਾਂ ਪੈਰਾਂ ਦੀ ਪਾਤ ਕੇ ਸ਼ਰਮਿੰਦਾ ਕਰ ਜਾਂਦਾ ਸੀਗਾ। ਐਡਾ ਨਿਰਭੈ ਯੋਧਾ ਸੀ ਇਹ। ਤਾਂ ਇੱਕ ਵਾਰ ਦੋਸਤੋ ਕੀ ਹੋਇਆ, ਲੁਧਿਆਣੇ ਦੀ ਪੁਲਿਸ Kartar singh srabha ਨੂੰ ਲੱਭਦੀ ਹੋਈ ਇੱਕ ਪਿੰਡ ਦੇ ਵਿੱਚ ਕਿਸੇ ਘਰ ਦੀ ਤਲਾਸ਼ੀ ਲੈ ਰਹੀ ਸੀ। ਤਾਂ ਉਸ ਸਮੇਂ ਸਰਾਭਾ ਵੀ ਸਾਈਕਲ ਉੱਤੇ ਉੱਧਰੋਂ ਹੀ ਲੰਘ ਰਿਹਾ ਸੀ ਔਰ ਉਹ ਇਹ ਵੀ ਜਾਣਦਾ ਸੀ ਕਿ ਪੁਲਿਸ ਉਹਨੂੰ ਹੀ ਲੱਭ ਰਹੀ ਹੈ। ਤਾਂ ਉਹ ਜੇ ਦੌੜਨ ਦੀ ਕੋਸ਼ਿਸ਼ ਕਰਦਾ ਤਾਂ ਪੁਲਿਸ ਨੇ ਲਾਜ਼ਮੀ ਤੌਰ 'ਤੇ ਉਹਦਾ ਪਿੱਛਾ ਕਰਨਾ ਸੀ ਤੇ ਉਹਨੂੰ ਫੜ ਲੈਣਾ ਸੀ। ਸਰਾਭੇ ਨੇ ਕੀ ਕੀਤਾ, ਬੜਾ ਦਿਮਾਗ 'ਤੇ ਕੰਟਰੋਲ ਕਰਕੇ ਉਹ ਸਾਈਕਲ ਤੋਂ ਉਤਰਿਆ ਤੇ ਉਸ ਘਰ ਵਿੱਚ ਜਾ ਕੇ ਬੜੇ ਠਰਮੇ ਦੇ ਨਾਲ ਉਹਨੇ ਪਾਣੀ ਦਾ ਗਲਾਸ ਮੰਗਿਆ, ਜਿਵੇਂ ਕੋਈ ਥੱਕਿਆ ਪਿਆਸਾ ਰਾਹੀ ਹੋਵੇ। ਤਾਂ ਪਾਣੀ ਪੀ ਕੇ ਉਹਨੇ ਸਾਈਕਲ ਫੜਿਆ ਤੇ ਚੁੱਪ ਕਰਕੇ ਤੁਰਦਾ ਬਣਿਆ। ਪੁਲਿਸ ਉਹਨੂੰ ਰਾਹ ਜਾਂਦਾ ਰਾਹੀ ਸਮਝ ਕੇ ਉਸੇ ਘਰ ਵਿੱਚੋਂ ਅਜੇ ਵੀ ਉਹਨੂੰ ਲੱਭਣ ਦੀ ਕੋਸ਼ਿਸ਼ ਵਿੱਚ ਜੁਟੀ ਹੋਈ ਸੀ ਔਰ ਬਾਅਦ ਵਿੱਚ ਉਸ ਪੁਲਿਸ ਇੰਸਪੈਕਟਰ ਨੇ ਉਹਦੇ ਇਸ ਕਾਰਨਾਮੇ ਦੀ ਬੜੀ ਪ੍ਰਸ਼ੰਸਾ ਕਰੀ, ਜਿਹੜਾ ਬੜੀ ਹੁਸ਼ਿਆਰੀ ਤੇ ਸਹਿਜ ਨਾਲ ਪੁਲਿਸ ਨੂੰ ਚਕਮਾ ਦੇ ਕੇ ਗਿਆ ਸੀ। ਤਾਂ ਇੱਕ ਵਾਰ Kartar singh srabha ਤੇ ਮੁਨਸ਼ਾ singh ਦੁਖੀ ਇਹ ਜਲੰਧਰ ਰੇਲਵੇ ਸਟੇਸ਼ਨ 'ਤੇ ਉਤਰੇ। ਭੁੱਖ ਲੱਗੀ ਹੋਈ ਸੀ। ਨੇੜੇ ਹੀ ਕਿਸੇ ਥਾਣੇਦਾਰ ਦਾ ਘਰ ਸੀ। Kartar singh srabha ਕਹਿੰਦਾ ਕਿ ਚਲੋ ਰੋਟੀ ਥਾਣੇਦਾਰ ਦੇ ਘਰੋਂ ਖਾਂਦੇ ਹਾਂ। ਤਾਂ ਉਹਦੇ ਨਾਲ ਸੀ ਦੁਖੀ ਸੀ ਜਿਹੜਾ, ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਸਰਾਭੇ ਨੇ ਉਹਦਾ ਹੱਥ ਕੱਸ ਕੇ ਫੜ ਲਿਆ ਤੇ ਦਰਵਾਜ਼ਾ ਖੜਕਾ ਦਿੱਤਾ ਥਾਣੇਦਾਰ ਦਾ। ਤਾਂ ਉਹ ਥਾਣੇਦਾਰ ਦੇ ਘਰੇ ਜਾ ਵੜੇ। ਉਹਨਾਂ ਦਿਨਾਂ ਵਿੱਚ ਬਿਨਾਂ ਜਾਣ ਪਛਾਣ ਦੇ ਆਏ ਗਏ ਲੰਘਦੇ ਵੜਦੇ ਰਾਹਗੀਰਾਂ ਦੀ ਵੀ ਮਹਿਮਾਨਾਂ ਵਾਂਗ ਕਦਰ ਕੀਤੀ ਜਾਂਦੀ ਸੀ। ਪਰਿਵਾਰ ਨੇ ਆਏ ਰਾਹਗੀਰਾਂ ਨੂੰ ਬੜੀ ਇੱਜ਼ਤ ਨਾਲ ਪ੍ਰਸ਼ਾਦਾ ਛਕਾਇਆ। ਰੋਟੀ ਪਾਣੀ ਛਕ ਕੇ ਜਦੋਂ ਉਹ ਘਰੋਂ ਬਾਹਰ ਨਿਕਲੇ ਤਾਂ ਮੁਨਸ਼ਾ singh ਦੁਖੀ ਸੀ ਜਿਹੜਾ, ਇਹਦੀ ਜਾਨ ਵਿੱਚ ਜਾਨ ਆਈ। ਉਹਨੇ Kartar singh srabha ਨੂੰ ਬਿਨਾਂ ਵਜ੍ਹਾ ਜਾਨ ਜੋਖਮ 'ਚ ਪਾਉਣ ਵਾਲੀ ਅਜਿਹੀ ਖਤਰਿਆਂ ਭਰੀ ਦਲੇਰੀ ਕਰਨ ਤੋਂ ਵਰਜਿਆ। ਤਾਂ Kartar singh srabha ਨੇ ਹੱਸ ਕੇ ਗਾਉਣਾ ਸ਼ੁਰੂ ਕਰਤਾ ਕਿ ਅਸੀਂ ਫਾਂਸੀ ਲਟਕਣਾ, ਦੁਖੀ ਜੀ ਇਸ ਦੇਸ਼ ਨੂੰ ਆਜ਼ਾਦ ਕਰਨਾ।
ਤਾਂ ਕਰਤਾਰ ਸਿੰਘ ਸਰਾਭੇ ਦੀ ਦਲੇਰੀ, ਹੁਸ਼ਿਆਰੀ, ਫੁਰਤੀ ਦੀਆਂ ਅਨੇਕਾਂ ਕਹਾਣੀਆਂ ਵਿੱਚੋਂ ਗਿਆਨੀ ਹਰਭਜਨ ਸਿੰਘ ਚਮਿੰਡਾ ਇੱਕ ਕਹਾਣੀ ਦਾ ਜ਼ਿਕਰ ਕਰਦਿਆਂ ਲਿਖਦੇ ਨੇ, ਉਹ ਕਹਿੰਦਾ ਕਿ ਸਰਾਭਾ ਨਿਡਰ ਤੇ ਹੁਸ਼ਿਆਰ ਇੰਨਾ ਸੀ ਕਿ ਇੱਕ ਵੇਰਾ ਲੋਹਟ ਬੱਧੀ ਲੜਕੀਆਂ ਦੇ ਆਸ਼ਰਮ 'ਚ ਚਲਾ ਗਿਆ, ਜਿਹੜਾ ਕਿ ਗਦਰੀਆਂ ਦਾ ਅੱਡਾ ਸੀ। ਅੱਗੋਂ ਪੁਲਿਸ ਆਸ਼ਰਮ ਦੀ ਤਲਾਸ਼ੀ ਲੈ ਰਹੀ ਸੀ, ਪਰ ਇਹ ਪੁਲਿਸ ਦੇਖ ਕੇ ਘਬਰਾਇਆ ਨਹੀਂ ਤੇ ਨਾ ਹੀ ਪਿੱਛੇ ਮੁੜਿਆ, ਸਗੋਂ ਸਿੱਧਾ ਹੀ ਅੰਦਰ ਚਲੇ ਗਿਆ ਔਰ ਥਾਣੇਦਾਰ ਨੂੰ ਇਹਨੇ ਜਾ ਕੇ ਫਤਿਹ ਬੁਲਾਈ। ਤਾਂ ਉਹਨੇ ਹੱਥ ਮਿਲਾਇਆ ਤੇ ਕੁਰਸੀ ਤੇ ਬਿਠਾ ਦਿੱਤਾ ਇਹਨੂੰ। ਪੁੱਛਣ ਤੇ ਕਿਹਾ ਕਿ ਮੈਂ ਰੁੜਕੀ ਕਾਲਜ ਦਾ ਸਟੂਡੈਂਟ ਹਾਂ ਤੇ ਆਸ਼ਰਮ ਦੇਖਣ ਆਇਆ ਸੀ। ਇਹ ਸੁਣ ਕੇ ਥਾਣੇਦਾਰ ਚੁੱਪ ਹੋ ਗਿਆ ਤੇ ਆਪਣੇ ਕੰਮ ਲੱਗਾ ਰਿਹਾ। ਕਰਤਾਰ ਸਿੰਘ ਵੀ ਕੁਰਸੀ ਤੇ ਬੈਠ ਕੇ ਇਹ ਕਹਿ ਕੇ ਚਲੇ ਗਿਆ ਕਿ ਅੱਛਾ, ਹੁਣ ਤੁਸੀਂ ਆਪਣਾ ਕੰਮ ਕਰੋ, ਮੈਂ ਵੀ ਜਾਂਦਾ ਤੇ ਫੇਰ ਕਿਸੇ ਦਿਨ ਆ ਕੇ ਵੇਖ ਲਵਾਂਗਾ। ਇਹ ਕਹਿ ਕੇ ਫੱਟ ਉਹ ਬਾਹਰ ਨਿਕਲ ਗਿਆ ਤੇ ਸਾਈਕਲ ਤੇ ਪੈਰ ਧਰ ਕੇ ਮਿੰਟਾਂ ਵਿੱਚੇ ਕਿਧਰੇ ਅਲੋਪ ਹੋ ਗਿਆ। ਉਧਰ ਝੱਟ ਹੀ ਪੁਲਿਸ ਨੂੰ ਪਤਾ ਲੱਗਾ ਕਿ ਇਹੀ ਕਰਤਾਰ ਸਿੰਘ ਸਰਾਭਾ ਸੀ। ਤਾਂ ਆਲੇ ਦੁਆਲੇ ਉਹਨਾਂ ਨੇ ਬਥੇਰੀ ਨੱਠ ਭੱਜ ਕਰੀ, ਪਰ ਉਹ ਪਰਿੰਦਾ ਸੀ, ਕਿਸੇ ਨੂੰ ਪਤਾ ਨਾ ਲੱਗਾ ਕਿ ਕਿੱਧਰ ਉੱਡ ਗਿਆ। ਇੱਕ ਵਾਰੀ ਸਰਦਾਰ ਕਰਤਾਰ ਸਿੰਘ ਸਰਾਭਾ ਨੇ ਭੇਸ ਬਦਲ ਕੇ ਪਿੰਡ ਜਾ ਕੇ ਆਪਣੇ ਬਾਬੇ ਕੋਲੋਂ ਕਰਤਾਰ ਸਿੰਘ ਦੇ ਨਾਂ ਤੇ ਜਿਹੜੀ ਮਾਇਕ ਲੋੜਾਂ ਦੀ ਪੂਰਤੀ ਕਰਨ ਲਈ 500 ਰੁਪਏ ਦੀ ਮੰਗ ਕੀਤੀ, ਜਿਹੜਾ ਕਿ ਬਾਬਾ ਜੀ ਨੇ ਕੁਝ ਕੋਲੋਂ ਤੇ ਕੁਝ ਫੜ ਫੜਾ ਕੇ ਦਿੱਤਾ ਤੇ ਕਿਹਾ ਕਿ ਉਹਨੂੰ ਕਹਿਣਾ ਕਿ ਉਹ ਮੈਨੂੰ ਮਿਲ ਜਾਵੇ, ਮਿਲ ਕੇ ਜਾਵੇ। ਤਾਂ ਜਵਾਬ ਦੇ ਵਿੱਚ ਕਰਤਾਰ ਸਿੰਘ ਸਰਾਭੇ ਨੇ ਕਿਹਾ ਕਿ ਬਾਬਾ ਜੀ, ਮੈਂ ਹੀ ਕਰਤਾਰ ਸਿੰਘ ਹਾਂ। ਤਾਂ ਬਾਬਾ ਜੀ ਨੇ ਆਸ਼ੀਰਵਾਦ ਦਿੱਤੀ ਤੇ ਉੱਥੋਂ ਸਾਈਕਲ ਤੇ ਆਪਣੇ ਰਸਤੇ ਚੱਲ ਪਿਆ। ਤਾਂ ਇੱਕ ਦਿਨ ਸਰਦਾਰ ਕਰਤਾਰ ਸਿੰਘ ਸਰਾਭਾ ਆਪਣੇ ਨਾਨਕੇ ਪਿੰਡ ਮਹੌਲੀ ਪਹੁੰਚਿਆ। ਉੱਥੇ ਭਾਰੀ ਗਿਣਤੀ 'ਚ ਪੁਲਿਸ ਦੇ ਇਕੱਠ ਨੂੰ ਦੇਖ ਕੇ ਉਹਨੇ ਉਦੋਂ ਹੀ ਭੇਸ ਬਦਲ ਲਿਆ। ਬੰਸਰੀ ਵਜਾਉਂਦਾ ਅੱਗੇ ਵਧਿਆ ਤਾਂ ਪੁਲਿਸ ਨੇ ਉਹਨੂੰ ਰੋਕ ਲਿਆ ਤੇ ਵਾਪਸ ਚਲੇ ਜਾਣ ਬਾਰੇ ਕਹਿੰਦਿਆਂ ਉਹਨੂੰ ਦੱਸਿਆ ਕਿ ਇੱਥੇ ਕਰਤਾਰ ਸਿੰਘ ਨੂੰ ਫੜਨ ਲਈ ਘੇਰਾ ਪਾਇਆ ਹੋਇਆ। ਇਹ ਸੁਣ ਕੇ ਉਹਨੇ ਪੁੱਛਿਆ ਕਿ ਕਿਹੜਾ ਕਰਤਾਰ ਸਿੰਘ? ਤਾਂ ਉਹਨਾਂ ਨੇ ਦੱਸਿਆ ਤਾਂ ਕਿ ਸਰਾਭੇ ਵਾਲਾ। ਤਾਂ ਇਹ ਸੁਣ ਕੇ ਸਰਦਾਰ ਸਰਾਭੇ ਨੇ ਕਿਹਾ ਕਿ ਉਹ ਬਹੁਤ ਚੁਸਤ ਚਲਾਕ ਹੈ, ਉਹਨੇ ਆਉਣਾ ਹੈ ਤੇ ਚਲੇ ਜਾਣਾ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤਾਂ ਇਹ ਕਹਿ ਕੇ ਕਰਤਾਰ ਸਿੰਘ ਉੱਥੋਂ ਟੁਰ ਪਿਆ। ਥੋੜ੍ਹੇ ਸਮੇਂ ਪਿੱਛੋਂ ਕਿਸੇ ਨੇ ਪੁਲਿਸ ਨੂੰ ਜਾ ਕੇ ਦੱਸਿਆ ਕਿ ਉਹ ਬੰਸਰੀ ਵਾਲੀ ਕਰਤਾਰ ਸਿੰਘ ਸਰਾਭਾ ਸੀ। ਐਡਾ ਚਲਾਕ ਸੀ ਕਰਤਾਰ ਸਿੰਘ। ਤਾਂ ਕਰਤਾਰ ਸਿੰਘ ਸਰਾਭੇ ਨੂੰ ਫੜਨ ਲਈ ਡੀਸੀ ਨੇ ਲੋਹਟ ਬੱਧੀ ਬੜਾ ਭਾਰੀ ਇਕੱਠ ਕਰਿਆ। ਹਲਕੇ ਦੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਸੱਦ ਲਈਆਂ, ਕਿਉਂਕਿ ਇੱਥੇ ਕਰਤਾਰ ਸਿੰਘ ਦਾ ਇੱਕ ਮਿੱਤਰ ਰਹਿੰਦਾ ਸੀ। ਪੁਲਿਸ ਨੂੰ ਇੱਥੇ ਆਉਣ ਦਾ ਸ਼ੱਕ ਸੀ। ਬਸ ਇਸ ਇਕੱਠ ਦਾ ਕਰਤਾਰ ਸਿੰਘ ਸਰਾਭੇ ਨੂੰ ਹੀ ਪਤਾ ਲੱਗਿਆ।
ਤਾਂ ਉਹਨੇ ਉਦੋਂ ਹੀ ਭੇਸ ਬਦਲ ਕੇ ਡੀਸੀ ਦੇ ਜਵਾਈ ਦਾ ਨੌਕਰ ਬਣ ਕੇ ਉੱਥੇ ਆ ਧਮਕਿਆ ਔਰ ਸਤਿ ਸ੍ਰੀ ਅਕਾਲ ਬੁਲਾਈ ਤੇ ਕਿਹਾ ਕਿ ਬੀਬੀ ਦੇ ਕਾਕੇ ਨੂੰ ਅੱਗੇ ਨਾਲੋਂ ਆਰਾਮ ਹੈ। ਡੀਸੀ ਜ਼ਿਲ੍ਹਾ ਅੰਮ੍ਰਿਤਸਰ ਦਾ ਸੀਗਾ ਤੇ ਇਹਦੀ ਲੜਕੀ ਵੀ ਇੱਥੋਂ ਦੇ ਕਿਸੇ ਪਿੰਡ 'ਚ ਵਿਆਹੀ ਹੋਈ ਸੀਗੀ ਤੇ ਉਹਦਾ ਮੁੰਡਾ ਬਿਮਾਰ ਸੀ। ਤਾਂ ਜਵਾਈ ਦਾ ਨੌਕਰ ਜਾਣ ਕੇ ਕਰਤਾਰ ਸਿੰਘ ਨੂੰ ਚਾਹ ਚੂਹ ਪਿਲਾਈ। ਇਹਨਾਂ ਨੇ ਪੁੱਛਿਆ ਵੀ ਤੂੰ ਕਿੱਧਰੋਂ ਆਇਆ? ਤਾਂ ਸਰਾਭੇ ਨੇ ਜਵਾਬ ਦਿੱਤਾ, ਜੀ ਮੈਂ ਲੁਧਿਆਣਿਓਂ ਆਇਆ ਸੀਗਾ, ਲੁਧਿਆਣੇ ਉੱਥੋਂ ਮੈਨੂੰ ਪਤਾ ਲੱਗਾ ਕਿ ਆਪ ਲੋਹਟ ਬੱਧੀ ਗਏ ਹੋਏ ਹੋ, ਤਾਂ ਮੈਂ ਗੱਡੀ ਰਾਹੀਂ ਅਹਿਮਦਗੜ੍ਹ ਉਤਰ ਕੇ ਆਇਆ। ਤਾਂ ਡੀਸੀ ਨੇ ਦੋ ਸਿਪਾਹੀ ਕਰਤਾਰ ਸਿੰਘ ਨੂੰ ਛੱਡਣ ਲਈ ਕਲਿਆਣ ਦੇ ਪੁਲ ਤੱਕ ਭੇਜੇ। ਚਾਹ ਪਾਣੀ ਵੇਲੇ ਡੀਸੀ ਉੱਠ ਕੇ ਅੰਦਰ ਚਲੇ ਗਿਆ। ਤਦ ਕਰਤਾਰ ਸਿੰਘ ਨੇ ਇੱਕ ਚਿੱਟ ਤੇ ਲਿਖ ਕੇ ਉੱਤੇ ਰੱਖਤਾ ਕਿ ਮੈਂ ਉਹੀ ਹਾਂ ਜਿਹਦੀ ਤੈਨੂੰ ਭਾਲ ਹੈ। ਕਰਤਾਰ ਦੇ ਜਾਣ ਪਿੱਛੋਂ ਉਹ ਚਿੱਟ ਡੀਸੀ ਦੇ ਹੱਥ ਲੱਗੀ ਤੇ ਉਸੇ ਵੇਲੇ ਉਹਨੇ ਫਿਰ ਚੜ੍ਹਾਈ ਕਰਤੀ। ਤਾਂ ਕਲਿਆਣ ਦੇ ਪੁਲ ਤੋਂ ਕਰਤਾਰ ਸਿੰਘ ਜਗੇੜੇ ਦੇ ਪੁਲ ਵੱਲ ਗਿਆ। ਡੀਸੀ ਨੇ ਕਲਿਆਣ ਦੀ ਕੋਠੀ ਤੋਂ ਜਗੇੜੇ ਦੀ ਕੋਠੀ ਨੂੰ ਤਾਰ ਕਰਤੀ ਤੇ ਰਾਹ ਰੋਕ ਲਿਆ ਜਾਵੇ, ਇਹ ਦੱਸਿਆ ਉਹਨੇ, ਕਿਉਂਕਿ ਇਸ ਰਾਹ ਕਰਤਾਰ ਸਿੰਘ ਸਰਾਭਾ ਆ ਰਿਹਾ। ਜਦ ਕਰਤਾਰ ਸਿੰਘ ਨੂੰ ਪਤਾ ਲੱਗਿਆ ਤਾਂ ਉਹ ਨਹਿਰ ਨੂੰ ਛੱਡ ਕੇ ਖੇਤਾਂ ਰਾਹੀਂ ਝੰਮਟ ਨੂੰ ਚਲਿਆ ਗਿਆ। ਉੱਥੇ ਇੱਕ ਰਮਦਾਸੀਆ ਬੁੱਢਾ ਤੇ ਉਹਦੀ ਲੜਕੀ ਕੱਖ ਖੋਤ ਰਹੇ ਸਨ। ਕਰਤਾਰ ਸਿੰਘ ਨੇ ਕਿਹਾ ਕਿ ਬਾਬਾ, ਤੂੰ ਇੰਨਾ ਬੁੱਢਾ ਹੋ ਗਿਆ, ਹਾਲੇ ਵੀ ਕੱਖ ਖੋਤਦਾ ਹੈ, ਲਿਆ ਮੈਂ ਖੋਤਦਾ। ਤਾਂ ਬੁੱਢੇ ਨੇ ਪੁੱਛਿਆ, ਕਿਹਦਾ ਮੁੰਡਾ ਤੂੰ? ਕਰਤਾਰ ਨੇ ਉੱਤਰ ਦਿੱਤਾ ਕਿ ਮੈਂ ਸਿਆੜ ਤੋਂ ਆ। ਐਨੇ ਨੂੰ ਪੁਲਿਸ ਆ ਪਹੁੰਚੀ। ਕਰਤਾਰ ਕੱਖਾਂ ਦੀ ਪੰਡ ਚੁੱਕੀ ਜਾਂਦਾ ਸੀ। ਪੁਲਿਸ ਨੇ ਪੁੱਛਿਆ ਕਿ ਇੱਧਰ ਕਰਤਾਰ ਸਿੰਘ ਤਾਂ ਨਹੀਂ ਆਇਆ? ਤਾਂ ਬੁੱਢੇ ਨੇ ਉੱਤਰ ਦਿੱਤਾ ਕਿ ਭਾਈ ਅਸੀਂ ਨਹੀਂ ਜਾਣਦੇ ਕਰਤਾਰ ਨੂੰ। ਕਰਤਾਰ ਸਿੰਘ ਘੇਰੇ ਚੋਂ ਨਿਕਲ ਜਾਣ ਸਮੇਂ ਫਿਰ ਬਾਬੇ ਨੂੰ ਦੱਸ ਕੇ ਗਿਆ ਕਿ ਕਰਤਾਰ ਮੈਂ ਹੀ ਹਾਂ। ਤਾਂ ਸਰਾਭੇ ਦੀ ਭੇਸ ਬਦਲ ਲੈਣ ਦੀ ਮੁਹਾਰਤ ਬਾਰੇ ਬਾਬਾ ਹਰਨਾਮ ਸਿੰਘ ਕਾਲਾ ਸੰਘਾ ਦੱਸਦੇ ਕਿ ਸਰਾਭਾ ਭੇਸ ਬਦਲਣ ਦੇ ਵਿੱਚ ਐਡਾ ਚੁਸਤ ਸੀ, ਕੰਮ ਕਰਦਾ ਉਹ ਕਦੇ ਅੱਕਦਾ ਨਹੀਂ ਸੀ ਤੇ ਨਾ ਹੀ ਥੱਕਦਾ ਸੀ। ਰੱਬ ਜਾਣੇ ਉਹ ਕਿਹੜੀ ਮਿੱਟੀ ਦਾ ਕਹਿੰਦੇ ਬਣਿਆ ਹੋਇਆ ਸੀ ਕਿ ਕੰਮ ਦੀ ਲਗਨ ਵਿੱਚ ਉਹ ਖਾਣਾ ਪੀਣਾ ਵੀ ਭੁੱਲ ਜਾਂਦਾ ਸੀ। ਕਦੇ ਉਹ ਭੰਗੀ ਦੇ ਭੇਸ ਵਿੱਚ ਝਾੜੂ ਫੜ ਕੇ ਲਿਆਉਂਦਾ, ਕਦੇ ਉਹ ਡਾਕੀਆ ਬਣ ਜਾਂਦਾ ਸੀ, ਕਦੇ ਉਹ ਅਨਪੜ੍ਹ ਪੇਂਡੂ ਦਾ ਭੇਸ ਬਣਾ ਲੈਂਦਾ ਸੀ। ਔਰ ਦੋਸਤੋ, ਕਰਤਾਰ ਸਿੰਘ ਸਰਾਭਾ ਕਦੇ ਥੱਕਦਾ ਨਹੀਂ ਸੀ। ਸਰਾਭੇ ਦੇ ਹੋਰ ਗੁਣਾਂ 'ਚੋਂ ਇੱਕ ਗੁਣ ਇਹ ਵੀ ਸੀ ਕਿ ਉਹ ਬੜਾ ਅਣਥੱਕ ਕਾਮਾ ਸੀਗਾ ਔਰ ਉਹਨੂੰ ਨਾ ਦਿਨ ਨੂੰ ਚੈਨ ਸੀ ਤੇ ਨਾ ਰਾਤ ਨੂੰ। ਹਰ ਵੇਲੇ ਪਾਰਟੀ ਦੇ ਪ੍ਰਭਾਵ ਖੇਤਰ ਨੂੰ ਵੱਡਾ ਕਰਨ ਦੀ ਲਲਕ ਅਧੀਨ ਉਹ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤੇ ਪ੍ਰਾਂਤ ਦਰ ਪ੍ਰਾਂਤ ਦੇ ਚੱਕਰ ਲਾਉਂਦਾ ਰਹਿੰਦਾ ਸੀ। ਸਰਾਭੇ ਦੀ ਕੰਮ ਕਰਨ ਦੀ ਬੜੀ ਸਮਰੱਥਾ ਸੀਗੀ। ਤਾਂ ਲਾਲਾ ਹਰਦਿਆਲ ਉਰਦੂ 'ਚ ਲਿਖਦਾ ਤੇ ਪੰਜਾਬੀ 'ਚ ਲੱਥਾ ਕਰਤਾਰ ਸਿੰਘ ਸਰਾਭਾ ਕਰਦਾ ਹੁੰਦਾ ਸੀ, ਜਦੋਂ ਇਹਨਾਂ ਨੇ ਅਖਬਾਰ ਅਖਬੂਰ ਕੱਢੇ ਆ। ਤਾਂ ਦੋਸਤੋ, ਛਾਪੇ ਦੀ ਜਿਹੜੀ ਹੈੱਡ ਮਸ਼ੀਨ ਸੀਗੀ ਉਹ ਕਰਤਾਰ ਸਿੰਘ ਸਰਾਭਾ ਆਪਣੇ ਹੱਥੀਂ ਚਲਾਉਂਦਾ ਸੀ, ਤਾਂ ਛਪਦੇ ਸੀ ਅਖਬਾਰ। ਸ਼ੁਰੂ ਸ਼ੁਰੂ ਦੇ ਵਿੱਚ ਜੁਗੰਤਰ ਆਸ਼ਰਮ ਦਾ ਸਾਰਾ ਕੰਮ ਕਰਤਾਰ ਸਿੰਘ ਦੇ ਸਿਰ ਤੇ ਹੀ ਰਿਹਾ ਤੇ ਕਈ ਹਫ਼ਤੇ ਪਿੱਛੋਂ ਦੂਜੇ ਸਾਥੀ ਸਹਾਇਤਾ ਲਈ ਭੇਜੇ ਗਏ। ਉਹਨੂੰ ਦਿਨ ਰਾਤ ਆਰਾਮ ਦੀ ਨਾ ਕਦੇ ਸੁੱਝਦੀ ਸੀ ਤੇ ਨਾ ਹੀ ਸੁੱਝੀ, ਬਲਕਿ ਜਦ ਸੁੱਝਦਾ ਸੀ ਤਾਂ ਕੰਮੇ ਸੁੱਝਦਾ ਸੀਗਾ। ਉਹ ਇੰਨਾ ਮਿਹਨਤੀ ਤੇ ਫੁਰਤੀਲਾ ਸੀਗਾ। ਔਰ ਸਰਾਭਾ ਰੋਜ਼ ਸਾਈਕਲ ਪਰ ਪਿੰਡਾਂ ਦੇ ਵਿੱਚ ਲਗਭਗ 40 ਤੋਂ 50 ਮੀਲ ਦਾ ਸਫ਼ਰ ਕਰਦਾ ਸੀ। ਸਾਈਕਲ ਪਰੇ ਪਿੰਡ ਪਿੰਡ ਕੰਮ ਕਰਨ ਲਈ ਜਾਂਦਾ ਸੀ। ਇੰਨੀ ਮਿਹਨਤ ਕਰਨ ਤੇ ਵੀ ਉਹ ਥੱਕਦਾ ਨਹੀਂ ਸੀ ਔਰ ਜਿੰਨੀ ਉਹ ਮਿਹਨਤ ਕਰਦਾ ਓਨਾ ਹੀ ਉਹਦੇ ਵਿੱਚ ਜ਼ੋਰ ਤੇ ਫੁਰਤੀ ਆਉਂਦੀ ਸੀਗੀ। ਔਰ ਦੋਸਤੋ, ਉਸ ਸਮੇਂ ਲਹਿਰ ਦੇ ਵਿੱਚ ਕੁਝ ਜਾਸੂਸ ਤੇ ਗਲਤ ਬੰਦੇ ਵੀ ਸ਼ਾਮਲ ਹੋ ਗਏ ਸੀ, ਪਰ ਤਾਂ ਵੀ ਇਸ ਵਿੱਚ ਕਿਸੇ ਸ਼ੱਕ ਦੀ ਗੁੰਜਾਇਸ਼ ਨਹੀਂ ਕਿ ਗਦਰੀ ਦੇਸ਼ ਭਗਤ ਉੱਚੇ ਚਰਿੱਤਰ ਦੇ ਮਾਲਕ ਸਨ। ਹੁਣ ਕਰਤਾਰ ਸਿੰਘ ਸਰਾਭਾ ਸੱਚੇ ਸੁੱਚੇ ਚਰਿੱਤਰ ਵਾਲਾ ਇਨਕਲਾਬੀ ਸੀਗਾ ਤੇ ਮਿਸਾਲ ਹੈ ਇਹ। ਔਰ ਇਹਦਾ ਪਤਾ ਇੱਕ ਡਾਕੇ ਦੌਰਾਨ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ, ਉਹ ਦੱਸਦੇ ਤੁਹਾਨੂੰ, ਉਹ ਤੋਂ ਲੱਗ ਜਾਂਦਾ। ਹੁਣ ਡਾਕੇ ਦੌਰਾਨ ਸਰਾਭੇ ਹੋਰਾਂ ਦਾ ਇੱਕ ਸਾਥੀ ਸੀਗਾ ਔਰ ਉਸ ਸਾਥੀ ਦੀ ਘਰ ਦੀ ਮੁਟਿਆਰ ਕੁੜੀ ਸੀਗੀ ਇੱਕ, ਉਹਦੇ ਉੱਤੇ ਅੱਖ ਮੈਲੀ ਹੋ ਗਈ। ਤਾਂ ਆਪਣੇ ਸਾਥੀ ਦੇ ਇਸ ਗੰਦੀ ਹਰਕਤ ਨੂੰ ਦੇਖ ਕੇ ਸਰਾਭਾ ਅੱਗ ਬਬੂਲਾ ਹੋ ਗਿਆ। ਉਹ ਸਮਝਦਾ ਸੀ ਕਿ ਇਨਕਲਾਬੀਆਂ ਦਾ ਕਿਰਦਾਰ ਮਿਸਾਲੀ ਹੋਣਾ ਚਾਹੀਦਾ। ਜੇ ਉਹ ਵੀ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਅਜਿਹਾ ਵਿਵਹਾਰ ਕਰਨ ਲੱਗ ਪਏ ਤਾਂ ਉਹਨਾਂ ਅਤੇ ਗੁੰਡੇ ਬਦਮਾਸ਼ਾਂ ਤੇ ਡਾਕੂਆਂ ਵਿੱਚ ਕੀ ਫਰਕ ਰਹਿ ਗਿਆ। ਤਾਂ ਇਹ ਘਟਨਾ ਤੁਹਾਨੂੰ ਦੱਸਦੇ ਹਾਂ ਆਪਾਂ। ਹੁਣ ਗਦਰ ਦੀ ਤਿਆਰੀ 'ਚ ਸਿਰਫ ਪੈਸੇ ਦੀ ਕਮੀ ਕਾਰਨ ਕੋਈ ਦੇਰ ਹੋ ਜਾਵੇ, ਉਹ ਇਹ ਬਰਦਾਸ਼ਤ ਨਹੀਂ ਸੀ ਕਰ ਸਕਦੇ। ਉਸ ਦਿਨ ਉਹ ਡਕੈਤੀ ਵਾਸਤੇ ਰੱਬੋਂ ਨਾਮਕ ਪਿੰਡ ਸੀ ਇੱਕ, ਉਹਦੇ 'ਚ ਗਏ ਡਕੈਤੀ ਕਰਨ। ਤਾਂ ਕਰਤਾਰ ਸਿੰਘ ਸਰਾਭਾ ਮੁਖੀ ਸੀ ਗਰੁੱਪ ਦਾ। ਡਕੈਤੀ ਹੋ ਰਹੀ ਸੀ, ਘਰ ਵਿੱਚ ਇੱਕ ਬੜੀ ਸੋਹਣੀ ਕੁੜੀ ਵੀ ਸੀਗੀ। ਉਹਨੂੰ ਦੇਖ ਕੇ ਇੱਕ ਪਾਪੀ ਦਾ ਮਨ ਫਿਰ ਗਿਆ, ਉਹਨੇ ਕੁੜੀ ਦਾ ਹੱਥ ਫੜ ਲਿਆ। ਤਾਂ ਉਸ ਕਾਮੀ ਨਰ ਪਸ਼ੂ ਦਾ ਰੰਗ ਢੰਗ ਦੇਖ ਕੇ ਕੁੜੀ ਘਬਰਾ ਗਈ ਤੇ ਉਹਨੇ ਜ਼ੋਰ ਦੀ ਵਿਚਾਰੀ ਨੇ ਚੀਕ ਮਾਰੀ। ਤਾਂ ਉਦੋਂ ਹੀ ਕਰਤਾਰ ਸਿੰਘ ਸਰਾਭੇ ਨੇ ਰਿਵਾਲਵਰ ਤਾਣ ਕੇ ਉਸੇ ਥਾਂ ਤੇ ਪਹੁੰਚ ਗਿਆ ਸਰਾਭਾ। ਤਾਂ ਉਸ ਬੰਦੇ ਦੇ ਮੱਥੇ ਤੇ ਪਿਸਤੌਲ ਰੱਖ ਲਈ ਉਹਨੇ ਔਰ ਉਹਦਾ ਹਥਿਆਰ ਖੋਹ ਲਿਆ। ਫਿਰ ਗੁੱਸੇ ਹੋਏ ਸ਼ੇਰ ਵਾਂਗ ਗਰਜ ਕੇ ਬੋਲਿਆ ਕਿ ਪਾਮਰ, ਤੇਰਾ ਗੁਨਾਹ ਬੜਾ ਭਿਆਨਕ ਹੈ, ਇਸ ਵੇਲੇ ਤੂੰ ਮੌਤ ਦਾ ਹੱਕਦਾਰ ਹੈ, ਪਰ ਹੁਣ ਹਾਲਾਤ ਇੱਦਾਂ ਦੇ ਮੈਂ ਤੈਨੂੰ ਮਾਫ ਕਰਨ ਤੇ ਮਜਬੂਰ ਹਾਂ। ਇਸ ਲਈ ਫੌਰਨ ਇਸ ਕੁੜੀ ਦੇ ਪੈਰਾਂ 'ਚ ਸਿਰ ਰੱਖ ਕੇ ਕਹਿ ਕਿ ਹੇ ਭੈਣ, ਮੈਨੂੰ ਮਾਫ ਕਰ ਦੇ। ਤੇ ਉਧਰ ਮਾਂ ਦੇ ਪੈਰ ਫੜ ਕੇ ਕਹਿ ਕੇ ਮਾਤਾ, ਮੈਂ ਇਸ ਨੀਚਤਾ ਵਾਸਤੇ ਮਾਫੀ ਮੰਗਣਾ ਚਾਹੁੰਦਾ, ਜੇ ਇਹ ਤੈਨੂੰ ਮਾਫ ਕਰ ਦੇ ਤਾਂ ਮੈਂ ਤੈਨੂੰ ਜਿਉਂਦਾ ਛੱਡੂੰਗਾ, ਨਹੀਂ ਤੇਰੇ ਹੁਣੀ ਮੈਂ ਗੋਲੀ ਮਾਰ ਦੇਣੀ ਆ। ਭਾਈ ਉਹਨੇ ਉਵੇਂ ਹੀ ਕੀਤਾ ਮੁੰਡੇ ਨੇ। ਗੱਲ ਬਹੁਤੀ ਤਾਂ ਵਧੀ ਨਹੀਂ ਸੀ। ਇਹ ਦੇਖ ਕੇ ਦੋਹਾਂ ਔਰਤਾਂ ਦੀਆਂ ਅੱਖਾਂ ਭਰ ਆਈਆਂ। ਤਾਂ ਮਾਂ ਨੇ ਪਿਆਰ ਨਾਲ ਕਿਹਾ ਕਿ ਬੇਟਾ, ਅਜਿਹੇ ਧਰਮਾਤਮਾ ਤੇ ਸਾਊ ਨੌਜਵਾਨ ਹੋ ਕੇ ਤੁਸੀਂ ਇਸ ਭਿਆਨਕ ਕੰਮ 'ਚ ਕਿਵੇਂ ਸ਼ਾਮਲ ਹੋਏ ਹੋ? ਤਾਂ ਕਰਤਾਰ ਸਿੰਘ ਸਰਾਭੇ ਦਾ ਜੀ ਭਰਿਆ ਆ। ਉਹ ਕਹਿੰਦਾ, ਮਾਂ, ਰੁਪਏ ਦੇ ਲੋਭ 'ਚ ਨਹੀਂ, ਆਪਣਾ ਸਭ ਕੁਝ ਵਾਰ ਕੇ ਹੀ ਡਾਕੇ ਮਾਰਨ ਚੱਲੇ ਸੀ। ਅਸੀਂ ਅੰਗਰੇਜ਼ ਸਰਕਾਰ ਦੇ ਖਿਲਾਫ ਗਦਰ ਦੀ ਤਿਆਰੀ ਕਰ ਰਹੇ ਹਾਂ, ਹਥਿਆਰ ਖਰੀਦਣ ਵਾਸਤੇ ਸਾਨੂੰ ਪੈਸੇ ਚਾਹੀਦੇ, ਉਹ ਕਿੱਥੋਂ ਲਿਆਈਏ? ਤਾਂ ਮਾਂ, ਉਸ ਮਹਾਨ ਕੰਮ ਵਾਸਤੇ ਅੱਜ ਇਹ ਨੀਚ ਕੰਮ ਕਰਨ ਲਈ ਅਸੀਂ ਮਜਬੂਰ ਹੋਏ ਹਾਂ।
ਤਾਂ ਉਸ ਵੇਲੇ ਬੜਾ ਦਰਦਨਾਕ ਨਜ਼ਾਰਾ ਸੀ। ਕਹਿੰਦੇ ਮਾਂ ਨੇ ਫਿਰ ਕਿਹਾ ਕਿ ਇਸ ਕੁੜੀ ਦਾ ਵਿਆਹ ਕਰਨਾ, ਉਸ ਵਿਆਹ ਵਾਸਤੇ ਰੁਪਏ ਚਾਹੀਦੇ ਨੇ, ਕੁਝ ਤਾਂ ਦਿੰਦੇ ਜਾਓ ਤਾਂ ਚੰਗਾ ਰਹੂਗਾ, ਵੀ ਸਾਨੂੰ ਕੁਛ ਤਾਂ ਛੱਡ ਜਾਓ। ਸਾਰਾ ਧਨ ਉਹਨੇ ਭਾਈ ਉਹਦੇ ਸਾਹਮਣੇ ਰੱਖਤਾ ਬੀਬੀ ਦੇ, ਮਾਤਾ ਦੇ, ਤੇ ਕਿਹਾ ਕਿ ਜਿੰਨਾ ਚਾਹੀਦਾ ਲੈ ਲਓ। ਕੁਝ ਧਨ ਲੈ ਕੇ ਬਾਕੀ ਸਾਰਾ ਉਹਨੇ ਖੁਦ ਖੁਸ਼ੀ-ਖੁਸ਼ੀ ਕਰਤਾਰ ਸਿੰਘ ਸਰਾਭੇ ਦੀ ਝੋਲੀ 'ਚ ਪਾਤਾ ਤੇ ਅਸ਼ੀਰਵਾਦ ਵੀ ਦਿੱਤਾ ਕਿ ਜਾਓ ਪੁੱਤ, ਤੁਹਾਨੂੰ ਕਾਮਯਾਬੀ ਮਿਲੇ। ਹੁਣ ਜਿਹੜੀ ਗਦਰ ਪਾਰਟੀ ਸੀਗੀ ਉਹ ਲੜਾਈ ਲਈ ਵੀ ਆਪਣੇ ਆਪ ਨੂੰ ਪੂਰਾ ਤਿਆਰ ਮਤਲਬ ਕਿ ਕਰ ਰਹੀ ਸੀਗੀ। ਹੁਣ ਜਹਾਜ਼ ਉਡਾਉਣ ਦੀ ਵੀ ਮਤਲਬ ਕਿ ਉਹਨਾਂ ਨੂੰ ਜ਼ਰੂਰਤ ਸਮਝ ਲੱਗੀ ਵੀ ਜਹਾਜ਼ ਉਡਾਉਣਾ ਵੀ ਸਿੱਖਣਾ ਚਾਹੀਦਾ, ਕਿਉਂਕਿ ਜੰਗ ਲੱਗਣੀ ਹੈ, ਹਾਂਜੀ, ਅਤੇ ਜਹਾਜ਼ ਵੀ ਮਤਲਬ ਕਿ ਆਉਣਾ ਚਾਹੀਦਾ ਸਾਡੇ ਬੰਦਿਆਂ ਨੂੰ। ਤਾਂ ਜਹਾਜ਼ ਨੂੰ ਸਿੱਖਣ ਲਈ ਜਿਹੜੀ ਚੋਣ ਹੋਈ ਉਹ ਸਰਾਭੇ ਦੀ ਹੋਈ ਸੀਗੀ ਔਰ ਹਵਾਈ ਜਹਾਜ਼ ਚਲਾਉਣ ਦੀ ਸਿੱਖਿਆ ਲੈਣ ਖਾਤਰ ਕਰਤਾਰ ਸਿੰਘ ਸਰਾਭੇ ਨੂੰ ਸਭ ਤੋਂ ਯੋਗ ਉਮੀਦਵਾਰ ਸਮਝਿਆ ਗਿਆ ਸੀਗਾ। ਹੁਣ ਇਹ ਫਿਰ ਇਸ ਕੰਮ ਨੂੰ ਸਿੱਖਣ ਲਈ ਇਹ ਕਰਤਾਰ ਸਰਾਭਾ ਜਿਹੜਾ ਅਮਰੀਕਨ ਹਵਾਈ ਜਹਾਜ਼ਾਂ ਦੀ ਕੰਪਨੀ ਨਿਊਯਾਰਕ ਦੇ ਵਿੱਚ ਦਾਖਲ ਹੋਇਆ ਸੀ। ਥੋੜ੍ਹੇ ਜਿਹੇ ਚਿਰ ਵਿੱਚ ਹਵਾਈ ਜਹਾਜ਼ ਚਲਾਉਣਾ, ਮੁਰੰਮਤ ਕਰਨਾ ਅਤੇ ਬਣਾਉਣਾ ਉਹ ਸਿੱਖ ਗਿਆ ਸੀ। ਤਾਂ ਉਹੀ ਕਰਤਾਰ ਸਿੰਘ ਜਿਹੜਾ ਇੱਥੇ ਪੜ੍ਹਾਈ 'ਚ ਵਿਚਲੇ ਜਿਹੇ ਮੇਲ ਦਾ ਸੀ, ਉੱਥੇ ਬੜਾ ਲਾਇਕ ਸਾਬਤ ਹੋਇਆ। ਲੋਕ ਉਹਦੀ ਲਿਆਕਤ 'ਤੇ ਬੜੇ ਮਤਲਬ ਕਿ ਉਹ ਪ੍ਰਭਾਵਿਤ ਹੋਏ ਸੀਗੇ ਔਰ ਕਈ ਆਖਿਆ ਕਰਦੇ ਸੀਗੇ ਕਿ ਕਰਤਾਰ ਸਿੰਘ ਤੂੰ ਸੱਚਮੁੱਚ ਹੀ ਅਫਲਾਤੂੰ ਹੈ। ਹੁਣ ਹਿੰਦੁਸਤਾਨ ਦੇ ਵਿੱਚ ਹਥਿਆਰਬੰਦ ਬਗਾਵਤ ਦਾ ਨਾਅਰਾ ਤਾਂ ਜਿਹੜਾ ਸੀਗਾ ਇਹ ਗਦਰ ਅਖਬਾਰ ਵਿੱਚ ਦਿੱਤਾ ਜਾ ਚੁੱਕਾ ਸੀ, ਪਰ ਹਥਿਆਰ ਕਿੱਥੇ ਤੇ ਕਿਵੇਂ ਬਣਨਗੇ, ਕਿੱਥੇ ਇਕੱਠੇ ਕੀਤੇ ਜਾਣਗੇ, ਇਹੋ ਜਿਹੀਆਂ ਗੱਲਾਂ ਤਾਂ ਅਖਬਾਰ ਵਿੱਚ ਨਹੀਂ ਸੀ ਲਿਖੀਆਂ ਜਾ ਸਕਦੀਆਂ ਔਰ ਇਹ ਕੰਮ ਜਨਰਲ ਸਕੱਤਰ ਤੇ ਕਾਰਜਕਾਰਨੀ ਦੇ ਕੁਝ ਮੈਂਬਰਾਂ ਦੇ ਜ਼ਿੰਮੇ ਲਾਇਆ ਗਿਆ ਸੀ। ਤਾਂ ਅੰਗਰੇਜ਼ਾਂ ਤੇ ਜਰਮਨੀ ਦੀ ਦੁਸ਼ਮਣੀ ਕਰਕੇ ਪਾਰਟੀ ਦੇ ਜਨਰਲ ਸਕੱਤਰ ਦੇ ਸੰਬੰਧ ਸਨ ਫਰਾਂਸਿਸਕੋ ਦੇ ਵਿੱਚ ਰਾਜਦੂਤ ਨਾਲ ਕਾਇਮ ਕੀਤੇ ਗਏ ਸੀ। ਮਕਸਦ ਉਸ ਤੋਂ ਕਿਸੇ ਨਾ ਕਿਸੇ ਕਿਸਮ ਦੀ ਮਦਦ ਲੈਣਾ ਸੀ। ਜਰਮਨ ਰਾਜਦੂਤ ਵੀ ਇਸ ਕੰਮ 'ਚ ਦਿਲਚਸਪੀ ਲੈਂਦਾ ਸੀ। ਉਸ ਸਮੇਂ ਹਥਿਆਰਬੰਦੀ ਦੇ ਸਿਲਸਿਲੇ ਦੇ ਵਿੱਚ ਹਵਾਈ ਜਹਾਜ਼ ਦਾ ਕੰਮ ਵੀ ਸ਼ਾਮਲ ਹੋ ਗਿਆ ਸੀਗਾ। ਅਮਰੀਕਾ ਅੰਦਰ ਅੰਗਰੇਜ਼ਾਂ ਦੇ ਵਿਰੁੱਧ ਹਥਿਆਰ ਇਕੱਠੇ ਕਰਨ ਦਾ ਕੰਮ ਨਹੀਂ ਸੀ ਹੋ ਸਕਦਾ। ਹਥਿਆਰਾਂ ਲਈ ਅੰਗਰੇਜ਼ਾਂ ਦੇ ਕਿਸੇ ਦੁਸ਼ਮਣ ਮੁਲਕ ਵਿੱਚ ਹੀ ਪ੍ਰਬੰਧ ਹੋ ਸਕਦਾ ਸੀ, ਪਰ ਹਵਾਈ ਜਹਾਜ਼ ਸਿੱਖਣ ਦੀ ਅਮਰੀਕਾ 'ਚ ਮਨਾਹੀ ਨਹੀਂ ਸੀ। ਇਸ ਲਈ ਕਾਰਜਕਾਰਨੀ ਨੇ ਕਰਤਾਰ ਸਿੰਘ ਸਰਾਭਾ ਨੂੰ ਹਵਾਈ ਜਹਾਜ਼ ਦਾ ਕੰਮ ਸਿਖਾਉਣ ਲਈ ਫਿਰ ਫਰਾਂਸਿਸਕੋ ਦੇ ਨੇੜੇ ਹੀ ਇੱਕ ਜਹਾਜ਼ ਫੈਕਟਰੀ 'ਚ ਭੇਜਤਾ। ਕਰਤਾਰ ਸਿੰਘ ਸਰਾਭੇ ਦੀ ਚੁਸਤੀ ਫੁਸਤੀ ਨੂੰ ਜੇ ਮੁੱਖ ਰੱਖਦੇ ਹਾਂ ਆਪਾਂ ਗੱਲ ਕਰੀਏ ਤਾਂ ਸਕੂਲ 'ਚ ਪੜ੍ਹਦਿਆਂ ਇਹਨੂੰ ਉੱਡਣਾ ਸੱਪ ਕਹਿੰਦੇ ਹੁੰਦੇ ਸੀਗੇ। ਔਰ ਦੋਸਤੋ, ਕਰਤਾਰ ਸਿੰਘ ਸਰਾਭੇ ਨੇ ਜਹਾਜ਼ ਚਲਾਉਣਾ ਹੀ ਨਹੀਂ ਸਿੱਖਿਆ, ਉਹਦੀ ਮੁਰੰਮਤ ਵੀ ਮਤਲਬ ਕਿ ਕਰਨੀ ਸਿੱਖ ਲਈ ਸੀਗੀ ਉਹਨੇ। ਹੁਣ ਉੱਦਾਂ ਜੇ ਆਪਾਂ ਗੱਲ ਕਰੀਏ ਵੀ ਭਾਰਤ ਦਾ ਪਹਿਲਾ ਪਾਇਲਟ ਕੌਣ ਸੀਗਾ, ਤਾਂ ਇਸ ਸੰਬੰਧ ਦੇ ਵਿੱਚ ਖੋਜ ਇਹ ਦੱਸਦੀ ਹੈ ਕਿ ਹਿੰਦੁਸਤਾਨ ਦੇ ਵਿੱਚ ਹੈਨਰੀ ਪਿਕੋਟ ਨਾਂ ਦਾ ਇੱਕ ਬੰਦਾ ਸੀ। ਇਹਨੇ ਸਭ ਤੋਂ ਪਹਿਲਾਂ 6500 ਚਿੱਠੀਆਂ ਦਾ ਬੰਡਲ ਲੈ ਕੇ ਇਲਾਹਾਬਾਦ ਤੋਂ ਨੈਨੀ ਤੱਕ 6 ਮੀਲ ਦੀ ਵਾਟ 13 ਮਿੰਟ ਦੀ ਹਵਾਈ ਉਡਾਣ ਰਾਹੀਂ ਪੂਰੀ ਕੀਤੀ ਸੀ।
ਇਹ 50 ਹਾਰਸ ਪਾਵਰ ਵਾਲਾ ਹੰਬਰ ਸੋਮਰ ਬਾਈਪਲੇਨ ਸੀਗਾ ਔਰ ਇਹ ਪਹਿਲੀ ਅਫੀਸ਼ੀਅਲ ਏਅਰ ਮੇਲ ਫਲਾਈਟ ਸੀ। ਹੈਨਰੀ ਪਿਕਟ ਫਰਾਂਸੀਸੀ ਪਾਇਲਟ ਸੀਗਾ। ਅਗਲੇ ਸਾਲਾਂ ਵਿੱਚ ਵੀ ਇੱਦਾਂ ਦੀਆਂ ਉਡਾਣਾਂ ਬਰਤਾਨਵੀ ਜਾਂ ਯੂਰਪੀਅਨ ਗੋਰੇ ਪਾਇਲਟ ਹੀ ਭਰਦੇ ਰਹੇ। ਉਸ ਵੇਲੇ ਕਿਸੇ ਵੀ ਭਾਰਤੀ ਨੂੰ ਹਵਾਈ ਜਹਾਜ਼ ਚਲਾਉਣਾ ਸਿੱਖਣ ਦੀ ਆਗਿਆ ਨਹੀਂ ਸੀ। JRD Tata ਪਹਿਲਾ ਭਾਰਤੀ ਪਾਇਲਟ ਸੀ ਜਿਹਨੂੰ 10 ਫਰਵਰੀ 1929 ਨੂੰ ਪਾਇਲਟ ਲਾਇਸੈਂਸ ਮਿਲ ਚੁੱਕਿਆ ਸੀ। ਉੱਦਾਂ ਭਾਰਤੀ ਮੂਲ ਦਾ ਪਹਿਲਾ ਪਾਇਲਟ ਹਰਦਿੱਤ singh ਮਲਕ ਨੂੰ ਮੰਨਿਆ ਜਾਂਦਾ। ਉਹਨੇ ਆਕਸਫੋਰਡ ਯੂਨੀਵਰਸਿਟੀ ਲੰਡਨ ਤੋਂ ਉੱਚ ਵਿੱਦਿਆ ਪ੍ਰਾਪਤ ਕਰੀ ਔਰ ਪੜ੍ਹਾਈ ਕਰਨ ਤੋਂ ਉਪਰੰਤ ਦੂਜੀ ਜਿਹੜੀ ਵਿਸ਼ਵ ਜੰਗ ਸੀਗੀ ਉਸ ਵੇਲੇ ਬਰਤਾਨਵੀ ਫੌਜ ਮਾ ਸ਼ਾਮਲ ਹੋ ਕੇ ਆਪਣੇ ਆਪ ਨੂੰ ਬਰਤਾਨਵੀ ਹਵਾਈ ਫੌਜ ਦੀ ਨੌਕਰੀ ਲਈ ਇਹਨੇ ਪੇਸ਼ ਕੀਤਾ, ਪਰ ਇਹਦੀ ਪੇਸ਼ਕਸ਼ ਠੁਕਰਾ ਦਿੱਤੀ ਕਿਉਂਕਿ ਉਦੋਂ ਸਿਰਫ ਗੋਰੇ ਪਾਇਲਟ ਹੀ ਭਰਤੀ ਕੀਤੇ ਜਾਂਦੇ ਸਨ। ਤਾਂ ਨਿਰਾਸ਼ ਹੋ ਕੇ ਹਰਦਿੱਤ singh ਸੀ ਜਿਹੜਾ ਇਹ ਫਰਾਂਸ ਚਲੇ ਗਿਆ ਔਰ ਫਰਾਂਸੀਸੀ ਏਅਰ ਫੋਰਸ 'ਚ ਭਰਤੀ ਹੋਣ ਲਈ ਇਹਨੇ ਅਰਜ਼ੀ ਦਿੱਤੀ। ਜਦੋਂ ਇਸ ਗੱਲ ਦਾ ਪਤਾ ਉਹਦੇ ਆਕਸਫੋਰਡ 'ਚ ਪੜ੍ਹਾਉਂਦੇ ਰਹੇ ਅਧਿਆਪਕ ਜਿਹਦਾ ਨਾਂ ਸੀ ਉਰਕੁਹਾਟ, ਇਹਨੂੰ ਪਤਾ ਲੱਗ ਗਿਆ ਤਾਂ ਉਹਨੇ ਉਦੋਂ ਹੀ ਬਰਤਾਨਵੀ ਏਅਰ ਫੋਰਸ ਦੇ ਪ੍ਰਧਾਨ ਸੈਨਾਪਤੀ ਜਿਹੜਾ ਜਨਰਲ ਡੇਵਿਡ ਹੈਂਡਰਸਨ, ਇਹਨੂੰ ਚਿੱਠੀ ਲਿਖੀ ਤੇ ਕਿਹਾ ਕਿ ਕਿੰਨੀ ਮੰਦਭਾਗੀ ਗੱਲ ਹੈ ਕਿ ਇੱਕ ਯੋਗ ਨਾਗਰਿਕ ਨੂੰ ਫਰਾਂਸੀਸੀ ਫੌਜ 'ਚ ਭਰਤੀ ਹੋਣਾ ਪੈ ਰਿਹਾ। ਤਾਂ ਜਨਰਲ ਹੈਂਡਰਸਨ ਨੇ ਹਰਦਿੱਤ singh ਮਲਕ ਦੀ ਇੰਟਰਵਿਊ ਆਪ ਲਈ ਤੇ ਉਹਨੂੰ ਲੜਾਕੂ ਪਾਇਲਟ ਚੁਣ ਲਿਆ ਗਿਆ। ਮਲਕ ਨੇ ਅਪ੍ਰੈਲ 1917 ਦੇ ਵਿੱਚ ਟ੍ਰੇਨਿੰਗ ਸ਼ੁਰੂ ਕੀਤੀ ਤੇ 22 ਜੂਨ 1917 ਵਿੱਚ ਉਹਨੂੰ ਬ੍ਰਿਟਿਸ਼ ਹਵਾਈ ਸੈਨਾ ਦੇ ਵਿੱਚ ਲੈਫਟੀਨੈਂਟ ਕਮਿਸ਼ਨ ਮਿਲ ਗਿਆ ਸੀਗਾ। ਯਾਨੀ ਕਿ ਪਹਿਲੀ ਵਿਸ਼ਵ ਜੰਗ ਦੀ ਆਪਾਂ ਗੱਲ ਕਰਦੇ ਹਾਂ, ਮੈਂ ਤੋਂ ਦੂਜਾ ਦੱਸ ਹੋ ਗਿਆ ਤੁਹਾਨੂੰ। ਤਾਂ ਹੁਣ ਇਹਨੂੰ ਮੰਨਿਆ ਗਿਆ, ਪਰ ਇਹਨਾਂ ਵੇਰਵਿਆਂ ਤੋਂ ਇਹ ਵੀ ਸਪਸ਼ਟ ਹੋ ਜਾਂਦਾ ਕਿ kartar singh srabha ਸੀ ਜਿਹੜਾ ਇਹੀ ਪਹਿਲਾ ਭਾਰਤੀ ਸੀ ਜਿਹਨੇ 1914 ਦੇ ਵਿੱਚ ਕੁਝ ਕੁ ਮਹੀਨਿਆਂ ਵਿੱਚ ਜਹਾਜ਼ ਚਲਾਉਣਾ ਸਿੱਖ ਲਿਆ ਵਾ। ਹਾਂਜੀ, ਔਰ ਭਗਵਾਨ singh ਦੀ ਜਿਹੜੀ ਪ੍ਰਮਾਣਿਕ ਗਵਾਹੀ ਹੈ, ਇਹ ਆਪਾਂ ਪੂਰੇ ਭਰੋਸੇ ਨਾਲ ਕਹਿ ਸਕਦੇ ਹਾਂ ਕਿ kartar singh srabha ਹੀ ਹਿੰਦੁਸਤਾਨ ਦਾ ਪਹਿਲਾ ਹਵਾਬਾਜ਼ ਸੀਗਾ ਜਿਹਨੇ 1914 ਮਾ ਸਿੱਖ ਲਿਆ ਸੀ। ਹਾਂਜੀ, ਹਰਦਿੱਤ singh ਮਲਕ ਆਇਆ 17 'ਚ, 1917 ਦੇ ਵਿੱਚ ਜਦੋਂ ਪਹਿਲੀ ਵਿਸ਼ਵ ਜੰਗ ਲੱਗੀ ਹੈ। ਤਾਂ ਸੋ ਖੈਰ ਦੋਸਤੋ, ਇਹ ਸੀ ਸਰਦਾਰ kartar singh srabha ਬਾਰੇ ਬੜੀਆਂ ਦਿਲਚਸਪ ਗੱਲਾਂ ਔਰ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, Sat Sri ਅਕਾਲ।